ਸਤਿ ਸ਼੍ਰੀ ਅਕਾਲ ਜੀ, welcome ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਅੱਜ ਕਰਦੇ ਹਾਂ ਆਪਾਂ ਸੰਡੇ ਦੀ ਸ਼ੁਰੂਆਤ, ਤੇ ਸ਼ੁਰੂਆਤ ਇੰਨੀ ਸੋਹਣੀ ਕਿ ਸੂਟ ਜਿਹੜੇ ਨੇ ਬਹੁਤ ਹੀ ਜ਼ਿਆਦਾ ਸੋਹਣੇ ਨੇ, ਬਾਕਮਾਲ ਨੇ। ਇਹਨਾਂ ਸੂਟਾਂ ਨੂੰ ਤੁਸੀਂ ਪਹਿਲਾਂ ਵੀ ਬੜਾ ਪਿਆਰ ਦਿੱਤਾ ਸੀਗਾ। ਉਦੋਂ ਆਏ ਸੀਗੇ ਇਹ ਵ- ਸ਼ਨੀਲ ਦੇ ਵਿੱਚ, ਹੁਣ ਆ ਗਏ ਵੈਲਵਟ ਦੇ ਉੱਤੇ, ਡਿਜ਼ਾਈਨ ਉਹੀ ਸੁਪਰ ਡੁਪਰ ਹਿੱਟ। ਤੇ ਆਜੋ ਤੁਹਾਨੂੰ ਕਰਾਵਾਂ ਚੈੱਕ। ਇੱਕ ਚੀਜ਼ ਹੋਰ, ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਲਾਸਟ ਦੇ ਵਿੱਚ ਪ੍ਰਿੰਟ ਸੂਟ ਇੰਨੇ ਸੋਹਣੇ ਨੇ, ਨਾਲ ਦੁਪੱਟੇ ਕੱਟ ਵਰਕ ਵਾਲੇ। ਆਜੋ ਚੈੱਕ ਕਰਾਵਾਂ ਤੁਹਾਨੂੰ। ਇਹ ਆ ਗਿਆ ਜੇ ਪਹਿਲਾ ਸੂਟ ਵੈਲਵਟ ਦਾ, ਗ੍ਰੇ ਕਲਰ ਦਾ ਸੂਟ ਜੇ। ਨੈਕ ਦੇ ਉੱਤੇ ਬੜਾ ਹੀ ਸੋਹਣਾ ਹੈਵੀ ਵਰਕ ਹੋਇਆ ਜੇ, ਤੇ ਸਾਰੇ ਸੂਟ ਦੇ ਵਿੱਚ ਤੁਹਾਨੂੰ ਪਈਆਂ ਹੋਈਆਂ ਬੂਟੀਆਂ ਜਿਹੜੀਆਂ ਮਿਲ ਜਾਣਗੀਆਂ, ਤੇ ਬਹੁਤ ਸ਼ਾਨਦਾਰ ਜਿਹਾ ਇਹਦਾ ਸਟੱਫ ਆ। ਤੇ ਨਾਲ ਇਹਦੇ ਸਟਾਲ ਜਿਹੜਾ ਜੇ ਕੱਟ ਵਰਕ ਵਾਲਾ ਜੇ। ਅੱਜ ਦੇ ਸਟਾਲ ਜਿਹੜੇ ਆ, ਵੀਡੀਓ ਦੇ ਵਿੱਚ ਚੈੱਕ ਕਰਿਓ, ਸਾਰੇ ਕੱਟ ਵਰਕ ਵਾਲੇ ਆਉਣਗੇ, ਤੇ ਲਾਸਟ ਦੇ ਵਿੱਚ ਬਾਟਮ ਵਾਲੇ ਸੂਟ ਦਊਂਗਾ ਤੁਹਾਨੂੰ ਪ੍ਰਿੰਟ ਦੇ ਨਾਲ, ਉਹ ਵੀ ਕੱਟ ਵਰਕ ਵਾਲੇ। ਆਓ ਚੈੱਕ ਕਰਿਓ, ਬਹੁਤ ਸ਼ਾਨਦਾਰ ਸਟਾਲ ਜਿਹੜਾ ਜੇ। ਸਟਾਲ ਦੀ ਕੱਟ ਜਿਹੜੀ ਹੈਗੀ ਜੇ ਦੋ ਸਵਾ ਦੋ ਪਲੱਸ ਦੀ, ਤੇ ਜਿਹੜੇ ਵੈਲਵਟ ਦੇ ਸੂਟ ਦੀ ਕੱਟ ਆ ਉਹ ਵੱਡੇ ਬਰ ਦੇ ਵਿੱਚ ਜੇ, ਤੇ ਤਿੰਨ ਤੀਹ ਦੀ ਕੱਟ ਜੇ। ਜਿਹੜਾ ਬਹੁਤ ਜ਼ਿਆਦਾ ਹੈਲਦੀ ਕਸਟਮਰ ਆ, ਉਹਦਾ ਸੂਟ ਜਿਹੜਾ ਜੇ ਇਹ ਨਹੀਂ ਬਣਨਾ। ਨਾਰਮਲ ਕੁੜੀਆਂ, ਨਾਰਮਲ ਕਸਟਮਰ ਜਿਹੜੇ ਨੇ, ਉਹਨਾਂ ਦਾ ਜਿਹੜਾ ਜੇ ਬੜੇ ਆਰਾਮ ਦੇ ਨਾਲ ਸੂਟ ਸਟਿਚ ਹੋ ਜਾਂਦਾ ਜੀ। ਇਹ ਹੈਗਾ ਜੇ ਵੈਲਵਟ ਦੇ ਉੱਤੇ, ਇਹ ਸ਼ਨੀਲ ਨਹੀਂ ਗੀ, ਵੈਲਵਟ ਦਾ ਸੂਟ ਜੇ। ਰੇਟ ਹੈਗਾ ਜੇ ਇਹਦਾ ਸਿਰਫ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਅੱਜ ਹੁਣ ਇਹਦੇ ਵਿੱਚ ਕਲਰ ਚੈੱਕ ਕਰਾ ਦੇਣਾ ਤੁਹਾਨੂੰ ਮੈਂ, ਤੇ ਨਾਲ ਇੱਕ ਡਿਜ਼ਾਈਨ ਹੋਰ ਇਹਦੇ ਵਿੱਚ ਨਵਾਂ ਚੈੱਕ ਕਰਾ ਦਿੰਦਾ ਤੁਹਾਨੂੰ। ਲਓ ਬਈ, ਕਲਰ ਚੈੱਕ ਕਰਿਓ, ਬੜੀ ਪਿਆਰੀ ਸ਼ੇਡ ਜੇ। ਇਹ ਆ ਗਿਆ ਪਿਆਜੀ ਸ਼ੇਡ ਦੇ ਵਿੱਚ, ਤੇ ਬਹੁਤ ਹੀ ਜ਼ਿਆਦਾ ਸੋਹਣਾ ਆ ਗਿਆ। ਨੈਕ ਦੇ ਉੱਤੇ ਇਹਦੇ ਵਰਕ ਤਿੱਲੇ ਦਾ, ਸਾਰੀ ਫਰੰਟ ਜਿਹੜੀ ਜੇ ਬਣੀ ਇਹਦੀ, ਤੇ ਇਹ ਬਹੁਤ ਹੀ ਪਿਆਰੀ ਕੁਆਲਿਟੀ ਦੇ ਨਾਲ ਜੇ। ਇਹ ਕੱਟ ਵਰਕ ਡਿਜ਼ਾਈਨ ਆ, ਬਹੁਤ ਸੋਹਣਾ ਸੁਪਰ ਡੁਪਰ ਹਿੱਟ ਡਿਜ਼ਾਈਨ ਜਿਹੜਾ ਚੱਲਣ ਡਿਆ। ਇਹ ਪਹਿਲਾਂ ਸ਼ਨੀਲ ਦੇ ਵਿੱਚ ਆਇਆ ਸੀ ਸੂਟ, ਬਹੁਤ ਜ਼ਿਆਦਾ ਪਸੰਦ ਕੀਤਾ ਹੈ ਤੁਸੀਂ ਸਾਰਿਆਂ ਨੇ। ਉਹ ਉਹੀ ਡਿਜ਼ਾਈਨ ਆਪਾਂ ਜਿਹੜਾ ਆ ਵੈਲਵਟ ਦੇ ਉੱਤੇ ਬਣਾਤਾ। ਉਹ ਜਿਹੜਾ ਸੂਟ ਪਹਿਲਾਂ ਤੁਸੀਂ ਵੇਖਿਆ ਸੀਗਾ ਜਾਂ ਪਹਿਲਾਂ ਜਿਹੜੀਆਂ ਵੀਡੀਓ ਦੇ ਵਿੱਚ ਵੇ- ਆਇਆ ਸੀਗਾ, ਉਹ ਹੈਗਾ ਸੀ ਨੌਂ ਸੌ ਨੱਬੇ ਰੁਪਈਆਂ ਦਾ। ਇਹ ਹੁਣ ਇਸ ਟਾਈਮ ਦੇ ਉੱਤੇ ਆਪਣੇ ਕੋਲ ਆਏ ਨੇ ਸਿਰਫ ਸੱਤ ਸੌ ਪੰਤਾਲੀ ਰੁਪਈਆਂ ਦੇ ਨਾਲ। ਫੈਬਰਿਕ ਹੈਗਾ ਜੇ ਵੈਲਵਟ ਦਾ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਜਿੰਨੇ ਮਰਜ਼ੀ ਲੈ ਲਓ। ਇੱਕ ਚੀਜ਼ ਮੈਂ ਹੋਰ ਵੀਡੀਓ ਚੱਲਦੀ ਦੇ ਵਿੱਚ ਹੀ ਤੁਹਾਨੂੰ ਮੈਂ ਅਹ, ਇੱਕ ਸੂਟ ਦਿਖਾ ਦਿੰਦਾ ਆ, ਉਹ ਵੀ ਵੈਲਵਟ ਦੇ ਉੱਤੇ ਆਏ ਆ, ਰੇਂਜ ਪਲੱਸ ਆ ਉਹਨਾਂ ਦੀ। ਉਹਨਾਂ ਦੀ ਵੀਡੀਓ ਜਿਹੜੀ ਆਪਾਂ ਮੰਡੇ ਨੂੰ ਪਾਵਾਂਗੇ। ਆ ਲਓ ਜੀ, ਇਹ ਵੀ ਬੜੀ ਟੌਪ ਦੀ ਕੁਆਲਿਟੀ ਜਿਹੜੀ ਆਈ ਜੇ ਸੂਟਾਂ ਦੀ। ਇਹਦੀ ਵੀਡੀਓ ਤੁਹਾਨੂੰ ਮੈਂ ਮੰਡੇ ਪਾ ਦੂੰਗਾ, ਮੰਡੇ ਨਹੀਂ ਤੇ ਟਿਊਜ਼ਡੇ ਪੈ ਜੂਗੀ ਅੱਠ ਵਜੇ ਸਵੇਰੇ। ਤੇ ਪਿਓਰ ਵੈਲਵਟ ਦੇ ਵਿੱਚ ਜੇ ਇਹ ਇਹ ਕਾਪੀ ਕੋਈ ਨਹੀਂ ਜੇ, ਓਰੀਜਨਲ ਪਿਓਰ ਵੈਲਵਟ ਜੇ। ਇਹ ਤੁਸੀਂ ਕਲਰ ਇਹ 'ਚ ਤੁਹਾਨੂੰ ਬਹੁਤ ਸੋਹਣੇ ਮਿਲਣਗੇ। ਤੇ ਇਹਦਾ ਜਿਹੜਾ ਰੇਟ ਆਪਾਂ ਦਵਾਂਗੇ ਤੁਹਾਨੂੰ, ਇਹ ਵੀ ਉਦਣ ਹੀ ਆਪਾਂ ਮੰਡੇ ਵੀਡੀਓ ਦੇ ਵਿੱਚ ਦੱਸਾਂਗੇ। ਇਹ ਚੱਲਦੀ ਵੀਡੀਓ ਦੇ ਵਿੱਚ ਸਮਝ ਲਓ ਤੁਸੀਂ ਵੀ ਐਡ ਆ ਗਈ, ਇੱਕ ਮਸ਼ਹੂਰੀ ਆ ਗਈ। ਤੇ ਆਹ ਤੁਸੀਂ ਵੇਖ ਸਕਦੇ ਜੇ, ਨੌਂ ਹਜ਼ਾਰ ਕੁਆਲਿਟੀ ਦੇ ਨਾਲ ਜੇ, ਬਹੁਤ ਜ਼ਿਆਦਾ ਸੋਹਣੀ ਜੇ ਵੈਲਵਟ, ਓਰੀਜਨਲ ਪਿਓਰ ਵੈਲਵਟ।
ਥੱਲੇ ਜਿਹੜਾ ਸੂਟ ਆ, ਇਹ ਵੀ ਵੈਲਵਟ ਦਾ ਆ, ਪਰ ਇਹ ਜਿਹੜਾ ਆ ਇਹ ਥੋੜਾ ਜਿਹਾ ਮਿਕਸ ਆ ਜਾਂਦਾ। ਆ ਜਿਹੜਾ ਆ ਇਹ ਪਿਓਰ ਵੈਲਵਟ ਆ। ਨਾਲ ਦੁਪੱਟੇ ਇਹਨਾਂ ਦੇ ਔਰਗੈਂਜਾ ਦੇ ਜੇ ਤੇ ਦੁਪੱਟਿਆਂ ਦੇ ਉੱਤੇ ਲੈਸ ਵਰਕ ਬੜੇ ਟੌਪ ਦੇ ਹੋਏ ਆ। ਤੇ ਇਹ ਤੁਹਾਨੂੰ ਮੈਂ ਦਊਂਗਾ, ਵੀਡੀਓ ਚੈੱਕ ਕਰਿਓ ਮੰਡੇ ਵਾਲੀ ਵੀਡੀਓ ਦੇ ਵਿੱਚ ਆਹ ਸੂਟਾਂ ਦਾ ਹੀ ਪੂਰੀ ਡਿਟੇਲ। ਕਲਰ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ ਇਹਨਾਂ ਦੇ ਵਿੱਚ। ਕਲਰ ਬਹੁਤ ਸੋਹਣੇ ਆਏ ਇਹਦੇ ਵਿੱਚ। ਔਰ ਸਾਰਾ ਬੋਰਾ ਲਿਫਾਫਾ ਜਿਹੜਾ ਇਹਨਾਂ ਦੇ ਵਿੱਚ ਕਲਰ ਹੀ ਨੇ ਸਾਰੇ ਹੀ ਆ। ਆਹ ਜਿੰਨੇ ਤੁਸੀਂ ਵੇਖ ਸਕਦੇ ਜੇ, ਡਿਜ਼ਾਈਨ ਕਲਰ ਬਹੁਤ ਸ਼ਾਨਦਾਰ ਨੇ। ਇਹ ਤੁਹਾਨੂੰ ਵੀਡੀਓ ਜਿਹੜੀ ਆ ਇਹ ਮੰਡੇ ਮਿਲੂਗੀ ਅੱਠ ਵਜੇ ਤੇ ਜਾਂ ਫਿਰ ਇਹ ਵੀਡੀਓ ਮਿਲੂਗੀ ਟਿਊਜ਼ਡੇ ਅੱਠ ਵਜੇ। ਵੇਟ ਕਰਿਓ ਮੰਡੇ ਟਿਊਜ਼ਡੇ ਦੋ ਦਿਨਾਂ ਦੀ, ਉਦੋਂ ਇਹ ਜਿਹੜੀ ਆਪਾਂ ਪਿਕਚਰ ਆ ਉਦੋਂ ਲਾਂਚ ਕਰਾਂਗੇ। ਫਿਲਹਾਲ ਆਪਾਂ ਗੱਲ ਕਰਦੇ ਆ ਸੰਡੇ ਦੀ। ਤੇ ਆਹ ਸੋਹਣੇ ਜਿਹੇ ਸੂਟ ਜਿਹੜੇ ਆ ਇਹ ਹੈਗੇ ਆ ਸੰਡੇ ਸੁਪਰ ਸਪੈਸ਼ਲ ਦੇ ਵਿੱਚ, ਰੇਟ ਸੱਤ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਵੈਲਵਟ ਦਾ ਸੂਟ ਜੇ ਬਹੁਤ ਸ਼ਾਨਦਾਰ ਤੇ ਟੌਪ ਦੀ ਕੁਆਲਿਟੀ ਦੇ ਨਾਲ। ਇਹਦੇ ਵਿੱਚ ਕਲਰ ਆ ਗਿਆ ਜੇ ਬਹੁਤ ਪਿਆਰਾ ਜਿਹਾ ਲਾਈਟ ਫਰੋਜੀ ਸਕਾਈ ਜਿਹਾ ਕਲਰ ਜੇ ਤੇ ਬਹੁਤ ਹੀ ਪਿਆਰਾ ਨਾਲ ਇਹਦੇ ਸਟਾਲ ਜੇ। ਫੈਬਰਿਕ ਕੱਟ ਜਿਹੜੀ ਜੇ ਤਿੰਨ ਤੀਹ ਦੀ ਜੇ ਤੇ ਸਟਾਲ ਜਿਹੜਾ ਜੇ ਉਹ ਦੋ ਮੀਟਰ ਦਾ ਜੇ, ਦੋ ਤੋਂ ਪਲੱਸ ਹੋ ਜੂਗੀ ਕੱਟ, ਇਹ ਤੋਂ ਘੱਟ ਨਹੀਂ ਹੁੰਦੀ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਆ ਗਿਆ ਜੇ ਬੜਾ ਸ਼ਾਨਦਾਰ ਜਿਹਾ ਕਲਰ ਤੇ ਨਾਲ ਇਹਦੇ ਸਟਾਲ ਸੇਮ ਕੱਟ ਵਰਕ ਵਾਲਾ। ਕੱਟ ਵਰਕ ਬਹੁਤ ਸੋਹਣੇ ਨੇ। ਇਹਦੇ ਵਿੱਚ ਤੁਸੀਂ ਸੂਟ ਬਣਾ ਲਿਓ, ਪਲਾਜੋ ਸੂਟ ਬਣਾ ਲਿਓ, ਚਾਹੇ ਤੁਸੀਂ ਇਹਦਾ ਫਰੋਕ ਸਟਾਈਲ ਬਣਾ ਲਿਓ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਇਹਨੂੰ ਸੂਟ ਨੂੰ ਸਟਿਚ ਕਰਾਓ ਤੇ ਆਪਣਾ ਕੀ ਕਹਿੰਦੇ ਹੁੰਦੇ ਆ ਬਹੁਤ ਜ਼ਿਆਦਾ ਸ਼ਾਨਦਾਰ ਜਿਹੜਾ ਆ ਇਹ ਡਿਜ਼ਾਈਨ ਬਣੂਗਾ। ਤੇ ਇਹਦੇ ਵਿੱਚ ਇਹ ਹੀਗੇ ਆਪਣੇ ਕੋਲ ਚਾਰ ਕਲਰ ਤੇ ਡਿਜ਼ਾਈਨ ਹੀ ਸੇਮ। ਹੁਣ ਡਿਜ਼ਾਈਨ ਆ ਜਾਊਗਾ ਚੇਂਜ ਤੇ ਕਲਰ ਫੇਰ ਆ ਜਾਣਗੇ ਚਾਰ। ਚਾਰ ਕਲਰ ਇਹ ਹੀਗੇ, ਚਾਰ ਆ ਆ ਗਏ, ਟੋਟਲ ਅੱਠ ਕਲਰ ਆ ਗਏ ਵੈਲਵਟ ਦੇ ਵਿੱਚ। ਇਹ ਵੀ ਕਰਾਉਣਾ ਤੁਹਾਨੂੰ ਮੈਂ ਚੈੱਕ, ਇਹ ਵੀ ਵੇਖਿਓ ਬੜਾ ਸ਼ਾਨਦਾਰ ਜੇ। ਇਹ ਆ ਗਿਆ ਇੰਡੀਗੋ ਸ਼ੇਡ ਤੇ ਆ ਰਿਹਾ ਇਹਦੇ ਸਾਰਾ ਹੀ ਵੀ ਨੈਕ। ਇਹਦਾ ਨੈਕ ਬਹੁਤ ਜ਼ਿਆਦਾ ਹੈਵੀ ਜੇ, ਇਹਦੇ ਵਿੱਚ ਤੁਹਾਨੂੰ ਲੈਂਥ ਦੀ ਵੀ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ।
ਵੀ ਨਹੀਂ, ਚੌਰਸ ਹੈ।
ਇਹਦਾ ਤੁਸੀਂ ਵੀ ਨੈਕ ਇੱਥੋਂ ਸ਼ੁਰੂ ਕਰ ਲਓ, ਇੱਥੋਂ ਸ਼ੁਰੂ ਕਰ ਲਓ, ਜਿੱਥੋਂ ਮਰਜ਼ੀ ਨੈਕ ਇਹਦਾ ਤਿਆਰ ਕਰ ਲਓ। ਤੇ ਬਹੁਤ ਸ਼ਾਨਦਾਰ ਇਹਦੇ ਨਾਲ ਜਿਹੜਾ ਜੇ ਸਟਾਲ ਆ, ਉਹਦੇ ਵਿੱਚ ਕੱਟ ਵਰਕ ਹੀਗਾ, ਇਹਦੇ ਵਿੱਚ ਕੱਟ ਨੇ। ਵਰਕ ਉਹ 'ਚ ਕੀਤਾ, ਕੱਟ ਇਹ 'ਚ ਕਰਦੇ ਆ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲੋਂ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ। ਘੇਰੇ ਦੇ ਉੱਤੇ ਵੀ ਬੜਾ ਸ਼ਾਨਦਾਰ ਜਿਹੜਾ ਜੇ ਵਰਕ ਮਿਲ ਜੂ ਤੁਹਾਨੂੰ ਇਹਦਾ। ਇਹਦੇ ਵਿੱਚ ਕਲਰ ਤੁਹਾਨੂੰ ਦੇ ਦਿੱਤੇ ਆਪਾਂ ਚਾਰ, ਆਜੋ ਕਰਦੇ ਹਾਂ ਚੈੱਕ। ਅੱਗੇ ਆ ਗਈ ਮਾਊਸ ਸ਼ੇਡ, ਇਹ ਵੀ ਬਹੁਤ ਜ਼ਿਆਦਾ ਪਿਆਰੀ ਸ਼ੇਡ ਜੇ ਤੇ ਬਹੁਤ ਹੀ ਪਿਆਰਾ ਸੂਟ ਜੇ, ਚੈੱਕ ਕਰਿਓ। ਰੇਟ ਸਿਰਫ ਇਹਦਾ ਸੱਤ ਸੌ ਪੰਤਾਲੀ ਰੁਪਈਏ, ਮਾਈਕਰੋ ਵੈਲਵਟ ਦਾ ਸੂਟ ਜੇ, ਨਾਲ ਸਟਾਲ ਸੇਮ ਮਾਈਕਰੋ ਵੈਲਵਟ ਦਾ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਅੱਗੇ ਕਲਰ ਆ ਗਿਆ ਜੇ ਮਹਿੰਦੀ ਸ਼ੇਡ, ਤੇ ਇਹ ਲਾਚੀ ਕਲਰ ਵੀ ਇਹਨੂੰ ਕਹਿ ਸਕਦੇ ਆ ਆਪਾਂ। ਬਹੁਤ ਪਿਆਰੀ ਸ਼ੇਡ ਜੇ, ਬਹੁਤ ਹੀ ਸੋਹਣਾ ਜਿਹੜਾ ਸੂਟ ਜੇ। ਥੱਲੇ ਇਹਦੇ ਆ ਗਿਆ ਜੇ ਸਾਰੇ ਘੇਰੇ ਤੇ ਵਰਕ, ਇਹ ਸਾਰਾ ਆ ਗਿਆ ਇਹਦੇ ਨੈਕ ਤੇ, ਤੇ ਇਧਰੋਂ ਆ ਗਿਆ ਇਹਦੇ ਨਾਲ ਸਟਾਲ ਸ਼ਾਨਦਾਰ ਜਿਹਾ। ਤੇ ਇਹ ਆ ਗਿਆ ਜੇ ਮੈਰੂਨ ਸ਼ੇਡ, ਇਹ ਇਹਦਾ ਲਾਸਟ ਕਲਰ ਜੇ। ਤੇ ਬਾਕੀ ਹੁਣ ਜਿਹੜੀ ਇਹ ਤੋਂ ਬਾਅਦ ਪਿਕਚਰ ਸ਼ੁਰੂ ਹੋਣ ਲੱਗੀ ਆ, ਉਹ ਵੀ ਜ਼ਰੂਰ ਵੇਖਿਓ। ਆ ਲਓ ਜੀ, ਇੱਥੋਂ ਤੱਕ ਜਿਹੜੇ ਸੂਟ ਸੀਗੇ ਇਹਨਾਂ ਦਾ ਰੇਟ ਸੀਗਾ ਸੱਤ ਸੌ ਤੇ ਪੰਤਾਲੀ ਰੁਪਏ। ਹੁਣ ਇਹ ਤੋਂ ਬਾਅਦ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਆ, ਉਹ ਆਉਣਗੇ ਅੱਠ ਸੌ ਪੰਤਾਲੀ ਰੁਪਈਆਂ ਦੇ ਵਿੱਚ। ਆ ਲਓ ਜੀ, ਤੁਹਾਡੇ ਸਾਰਿਆਂ ਦੇ ਫੇਰ ਇੱਕ ਵਾਰੀ ਫੇਵਰਟ ਕਲਰ ਤੇ ਫੇਵਰਟ ਡਿਜ਼ਾਈਨ। ਡਿਜ਼ਾਈਨ ਸੇਮ ਆ, ਪ੍ਰਿੰਟ ਚੇਂਜ ਨੇ, ਪੈਟਰਨ ਚੇਂਜ ਨੇ, ਸਟਾਈਲ ਉਹੀ ਆ ਤੇ ਕੀ ਇਹਨੂੰ ਕਹਿੰਦੇ ਆ, ਕੁਆਲਿਟੀ ਵੀ ਉਹੀ ਆ। ਆ ਜਾਓ ਕਰਾਵਾਂ ਚੈੱਕ। ਆ ਲਓ, ਇਹ ਆ ਗਈ ਕੱਟ ਵਰਕ ਦੇ ਨਾਲ ਬਾਟਮ। ਇਹ ਸਾਰੀ ਬਾਟਮ ਜੇ ਇਹਦੀ, ਇਹ ਕੱਟ ਵਰਕ ਜਿਹੜਾ ਜੇ ਹੋਇਆ ਬਾਟਮ ਦੇ ਵਿੱਚ ਸਾਰੀ ਦੇ ਹੀ। ਤੇ ਆ ਆ ਗਿਆ ਜੇ ਨਾਲ ਇਹਦੇ ਸਟਾਲ। ਫੈਬਰਿਕ ਇਹਦਾ ਜਿਹੜਾ ਹੈਗਾ ਜੇ, ਇਹ ਹੈਗਾ ਜੇ ਕੋਟਰਾਈਜ਼ ਦਾ। ਪਹਿਲਾਂ ਜਿਹੜੇ ਤੁਹਾਨੂੰ ਮੈਂ ਦਿਖਾਏ ਸੀ ਉਹ ਵੈਲਵਟ ਸੀ, ਇਹ ਆ ਗਈ ਕੋਟਰਾਈਜ਼। ਇਹ ਆ ਗਿਆ ਸਟਾਲ ਇਹਦਾ ਕੱਟ ਵਰਕ ਦੇ ਨਾਲ, ਤੇ ਇਹ ਆ ਗਈ ਇਹਦੀ ਬਾਟਮ ਜਿਹੜੀ ਆ ਕੱਟ ਵਰਕ ਦੇ ਨਾਲ, ਤੇ ਆ ਆ ਗਿਆ ਇਹਦਾ ਸ਼ਾਨਦਾਰ ਪ੍ਰਿੰਟ ਸ਼ਰਟ ਦਾ। ਚੈੱਕ ਕਰਿਓ, ਪ੍ਰਿੰਟਡ ਸ਼ਰਟ ਜੇ ਬਹੁਤ ਹੀ ਪਿਆਰੀ, ਬਹੁਤ ਜ਼ਿਆਦਾ ਸੋਹਣੀ, ਤੇ ਬਲੈਕ ਦੇ ਨਾਲ ਜੇ ਕੰਟਰਾਸਟ ਤੇ ਮੈਚਿੰਗ ਤੁਸੀਂ ਵੇਖ ਸਕਦੇ ਜੇ ਕਿੰਨੀ ਜ਼ਬਰਦਸਤ ਆ। ਇਹਦਾ ਰੇਟ ਆਊਗਾ ਜੇ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬਾਈ ਕਰ ਸਕਦੇ ਜੇ। ਤੇ ਆ ਵੀ ਕਰ ਲਓ ਚੈੱਕ, ਕਲਰ ਆ ਗਿਆ ਜੇ ਬਹੁਤ ਹੀ ਪਿਆਰਾ ਲਾਈਟ ਬੇਬੀ ਪਿੰਕ ਤੇ ਨਾਲ ਕੰਟਰਾਸਟ ਆ ਗਿਆ ਜੇ ਗੋਲਡਨ ਸ਼ੇਡ ਦਾ। ਲਓ ਚੈੱਕ ਮਾਰੋ ਯਾਰੀ ਇਹਦੇ ਉੱਤੇ ਵੀ ਹੈ ਕਿ ਨਹੀਂ ਕਮਾਲ ਦੇ ਰੰਗ ਤੇ ਕਮਾਲ ਦੇ ਡਿਜ਼ਾਈਨ ਤੇ ਕਮਾਲ ਦੇ ਸੂਟ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਰੇਟ ਹੈਗਾ ਜੇ ਇਹਦਾ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਜਿਹੜੇ ਕਸਟਮਰ ਸਾਡੇ ਜਿਹੜੇ ਨੇ, ਇਹ ਹੈਗੇ ਆ ਜਿਹੜੇ ਪਸੰਦ ਕਰਦੇ ਆ ਛੋਟੀ ਬੂਟੀ ਵਾਲਾ ਸੂਟ, ਜਿਹੜੇ ਸਾਨੂੰ ਮੈਸੇਜ ਕਰਦੇ ਆ ਕਿ ਨਿੱਕਾ ਪ੍ਰਿੰਟ ਜਿਹੜਾ ਤੁਹਾਡੇ ਕੋਲ ਉਹ ਕਿਉਂ ਨਹੀਂ ਮਿਲਦਾ, ਉਹਨਾਂ ਵਾਸਤੇ ਸਪੈਸ਼ਲ ਪ੍ਰਿੰਟ ਆ ਗਿਆ ਜੇ ਇਹ ਨਿੱਕੀ ਨਿੱਕੀ ਬੂਟੀ ਵਾਲਾ ਪ੍ਰਿੰਟ। ਤੇ ਬਾਟਮ ਆ ਗਈ ਜੇ ਨਾਲ ਮਾਊਸ ਸ਼ੇਡ ਦੀ, ਤੇ ਨਾਲ ਹੀ ਇਹਦੇ ਆ ਗਿਆ ਜੇ ਬਹੁਤ ਸ਼ਾਨਦਾਰ ਸਟਾਈਲ ਦੇ ਵਿੱਚ ਮਾਊਸ ਕਲਰ ਦਾ ਹੀ ਸਟਾਲ। ਰੇਟ ਸੇਮ ਜੇ, ਕੁਆਲਿਟੀ ਟੌਪ ਦੀ ਆ, ਚੈੱਕ ਕਰ ਲਿਓ, ਸਿੰਗਲ ਸੂਟ ਲੈ ਲਿਓ, ਆਨਲਾਈਨ ਆਫਲਾਈਨ ਲੈ ਲਿਓ, ਜਿੱਦਾਂ ਮਰਜ਼ੀ ਲੈ ਲਿਓ। ਤੇ ਹੁਣ ਲਾਸਟ ਵਾਲਾ ਸੂਟ ਜਿਹੜਾ ਜੇ ਉਹ ਤਾਂ ਬਹੁਤ ਹੀ ਪਿਆਰਾ ਆ, ਤੇ ਆਜੋ ਉਹ ਵੀ ਤੁਹਾਨੂੰ ਮੈਂ ਕਰਾਵਾਂ ਚੈੱਕ ਹੋਣੀ ਜਿਹੜੀ। ਆ ਲਓ ਜੀ, ਗਰਮੀਆਂ ਦੇ ਵਿੱਚ ਕਾਟਨ ਦੇ ਉੱਤੇ ਇਸ ਸੂਟ ਦੀ ਕਹਿ ਲਓ ਕਿ ਬਲੈਕ ਹੋ ਗਈ ਸੀ, ਇੰਨਾ ਜ਼ਿਆਦਾ ਪਸੰਦ ਕੀਤਾ ਸੀ ਤੁਸੀਂ। ਤੇ ਹੁਣ ਚੈੱਕ ਕਰੋ ਯਾਨੀ ਕਿ ਇਹਨੂੰ ਕਟਰਾਈਜ਼ ਦੇ ਉੱਤੇ ਕੰਟਰਾਸਟ ਵੇਖੋ ਇਹਦਾ ਕਿੰਨਾ ਪਿਆਰਾ ਆ ਨਾਲ, ਤੇ ਨਾਲ ਇਹਦੇ ਸਟਾਲ ਵੇਖੋ ਕਿੰਨਾ ਪਿਆਰਾ ਆ, ਬਾਟਮ ਕਿੰਨੀ ਸੋਹਣੀ ਆ, ਤੇ ਫੈਬਰਿਕ ਜਿਹੜਾ ਜੇ ਉਹ ਹੈਗਾ ਜੇ ਕੋਟਰਾਈਜ਼ ਦਾ। ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ। ਤੇ ਇਹ ਆਪਾਂ ਦਿੱਤਾ ਤੁਹਾਨੂੰ ਅੱਜ ਐਤਵਾਰ ਦਾ ਧਮਾਕਾ ਤੇ ਸੁਪਰ ਜਿਹੜਾ ਜੇ ਤੁਹਾਡਾ ਸੰਡੇ ਜਿਹੜਾ ਆਪਾਂ ਕਰ ਦਿੱਤਾ ਜੇ ਸੁਪਰ। ਤੇ ਸੋ ਤੁਸੀਂ ਵੀਡੀਓ ਨੂੰ ਸ਼ੇਅਰ ਤੇ ਕਰਦੇ ਕਰਦੇ ਜੇ, ਆਰਡਰ ਵੀ ਕਰਦੇ ਜੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ, thank you ਸਭ ਦਾ ਪਿਆਰ ਦੇਣ ਵਾਸਤੇ। ਤੇ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਰਿਕੁਐਸਟ ਇਹ ਆ ਕਿ ਜੇ ਤੁਹਾਡੇ ਕੋਈ ਸਵਾਲ ਜਵਾਬ ਕੁਐਸਚਨ ਹੈਗੇ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਜੇ, ਤੁਸੀਂ ਮੈਨੂੰ ਕਾਲ ਕਰ ਸਕਦੇ ਜੇ, ਤੁਸੀਂ ਮੈਨੂੰ ਮੈਸੇਜ ਉਹ ਕਮੈਂਟ ਵੀ ਕਰ ਸਕਦੇ ਜੇ। ਕੁਝ ਵੀ ਜਿਹੜੇ ਤੁਹਾਡੇ ਮਨ 'ਚ ਕੋਈ ਸਵਾਲ ਜਵਾਬ ਨੇ, ਕੁਝ ਪੁੱਛਣਾ, ਕੁਝ ਦੱਸਣਾ, ਕੁਝ ਸਲਾਹ ਜੋ ਵੀ ਆ, ਮਤਲਬ ਖੁੱਲੀਆਂ ਛੁੱਟੀਆਂ ਨੇ। ਤੇ ਕੀ ਕਹਿੰਦੇ ਹੁੰਦੇ ਆ, ਬੇਨਤੀ ਸਾਡੀ ਕਰਿਓ ਪ੍ਰਵਾਨ। ਤੇ ਸੰਡੇ ਜਿਹੜਾ ਆ ਆਪਾਂ ਤੁਹਾਡਾ ਬਣਾਤਾ ਸੁਪਰ। ਤੇ ਸੋ ਇਹ ਵੀਡੀਓ ਕਰਦੇ ਇੱਥੇ ਆਪਾਂ ਐਂਡ। ਨਵੀਂ ਵੀਡੀਓ ਤੇ ਨਵੇਂ ਸਟਾਕ ਦੇ ਨਾਲ ਫਿਰ ਮਿਲਦੇ ਹਾਂ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।